ਹਾਂਜੀ ਜੀ, ਮੈਂ ਤੁਹਾਡਾ ਆਪਣਾ ਪੰਜਾਬ ਦਾ ਰਵਿਸ਼ ਕੁਮਾਰ ਪੱਤਰਕਾਰ। ਸੌਰੀ ਕੈਮਰਾਮੈਨ ਸਾਹਿਬ, ਉਹ ਐਡਿਟ ਕਰ ਦਿਓ ਤੇ ਦੁਬਾਰਾ ਰੀਟੇਕ ਕਰੋ ਹੈ। ਹਾਂਜੀ ਵੀਰੋ, ਮੈਂ ਤੁਹਾਡਾ ਆਪਣਾ ਪੰਜਾਬ ਦਾ ਰਵਿਸ਼ ਕੁਮਾਰ ਪੱਤਰਕਾਰ। ਸੋ ਵੀਰੋ, ਜਿਵੇਂ ਕਿ ਅਸੀਂ ਤੁਹਾਨੂੰ ਹਮੇਸ਼ਾ ਆਪਣੇ ਖੇਤ ਮਜ਼ਦੂਰਾਂ ਦੇ ਹਾਲਾਤ ਜਿਹੜੇ ਆ ਗਰਾਊਂਡ ਲੈਵਲ ਤੇ ਤੁਹਾਨੂੰ ਦਿਖਾਉਂਦੇ ਰਹਿੰਦੇ ਆ, ਸੋ ਅੱਜ ਵੀ ਅਸੀਂ ਇੱਕ ਇਹੋ ਜਿਹੇ ਮੋੜ ਤੇ ਖੜੇ ਆ। ਆ ਜਿਹੜਾ ਮੋੜ ਹੈਗਾ ਜੀ, ਐਡਾ ਖਤਰਨਾਕ ਮੋੜ ਆ ਕਿ ਇੱਥੇ ਜਿਹੜਾ ਵਾ ਇੰਨੀ ਟ੍ਰੈਫਿਕ ਜਿਹੜੀ ਵਗ ਰਹੀ ਆ। ਸੋ ਕੋਈ ਵੀ ਜਿਹੜਾ ਚੋਰ ਉਚੱਕਾ ਵਾ, ਮੇਰੇ ਕੈਮਰਾਮੈਨ ਦੇ ਹੱਥ ਦੇ ਵਿੱਚੋਂ ਜਿਹੜਾ ਵਾ ਸਾਡਾ ਕੈਮਰਾ ਜਿਹੜਾ ਵਾ ਖੋਹ ਕੇ ਲੈ ਸਕਦਾ ਵਾ, ਪਰ ਫਿਰ ਵੀ ਜਿਹੜੀ ਅਸੀਂ ਆਪਣੀ ਜਾਨ ਜਿਹੜੀ ਆ ਜੋਖਮ ਦੇ ਵਿੱਚ ਪਾ ਕੇ, ਇੰਨਾ ਰਿਸਕ ਲੈ ਕੇ ਜਿਹੜਾ ਵਾ ਆਪਣੇ ਖੇਤ ਮਜ਼ਦੂਰਾਂ ਦੇ ਹਾਲਾਤ ਜਿਹੜੇ ਆ ਤੁਹਾਨੂੰ ਗਰਾਊਂਡ ਲੈਵਲ ਤੋਂ ਦਿਖਾਉਂਦੇ ਆ। ਸੋ ਸਾਰੇ ਹੀ ਦਰਸ਼ਕਾਂ ਨੂੰ ਬੇਨਤੀ ਹੈਗੀ ਆ ਕਿ ਭਰਾਵੋ, ਵੱਧ ਤੋਂ ਵੱਧ ਜਿਹੜਾ ਵਾ ਫੰਡ ਭੇਜਿਆ ਕਰੋ। ਪੰਦਰਾਂ ਕੁ ਹਜ਼ਾਰ ਰੁਪਏ ਦੇ ਨਾਲ ਜਿਹੜਾ ਵਾ ਸਾਡਾ ਗੁਜ਼ਾਰਾ ਨਹੀਂ ਹੁੰਦਾ। ਕੁਝ ਮੇਰੇ ਕੈਮਰਾਮੈਨ ਜਿਹੜਾ ਕੈਮਰਾ ਫੜਿਆ ਹੋਇਆ ਜਿਸ ਨੇ, ਇਸ ਨੇ ਵੀ ਕੁਝ ਤਨਖਾਹ ਲੈਣੀ ਹੁੰਦੀ ਆ। ਮੈਂ ਵੀ ਆਪਣਾ ਘਰ-ਬਾਰ ਜਿਹੜਾ ਵਾ ਚਲਾਉਣਾ ਵਾ ਇਸੇ ਸਿਰ ਤੋਂ ਜਿਹੜਾ, ਤੇ ਕੁਝ ਜਿਹੜਾ ਸਾਡਾ ਪੈਟਰੋਲ ਵੀ ਲੱਗ ਜਾਂਦਾ ਵਾ। ਸੋ ਇਸ ਕਰਕੇ ਦਰਸ਼ਕੋ, ਵੱਧ ਤੋਂ ਵੱਧ ਫੰਡ ਜਿਹੜਾ ਭੇਜਿਆ ਕਰੋ ਤਾਂ ਕਿ ਅਸੀਂ ਜਿਹੜਾ ਵਾ ਆਪਣੀ ਖੇਤ ਮਜ਼ਦੂਰਾਂ ਦੇ ਹਾਲਾਤ ਜਿਹੜੇ ਆ ਗਰਾਊਂਡ ਲੈਵਲ ਤੇ ਤੁਹਾਨੂੰ ਦਿਖਾਉਂਦੇ ਰਹੀਏ। ਸੋ ਅੱਜ ਤੁਹਾਨੂੰ ਦਿਖਾਉਂਦੇ ਆ ਕਿ ਅੱਜ ਸ਼ਾਮ ਦੇ ਪੰਜ ਵੱਜ ਕੇ ਪੰਜ ਮਿੰਟ ਹੋ ਚੁੱਕੇ ਆ ਤੇ ਕਿਵੇਂ ਜਿਹੜਾ ਇੱਕ ਜੱਟ ਸਾਡੇ ਖੇਤ ਮਜ਼ਦੂਰਾਂ ਦੇ ਉੱਪਰ ਜ਼ੁਲਮ ਕਰ ਰਿਹਾ ਵਾ, ਉਹਨਾਂ ਤੋਂ ਕਿਵੇਂ ਜਿਹੜਾ ਕੰਮ ਕਰਾ ਰਿਹਾ ਵਾ। ਸੋ ਗਰਾਊਂਡ ਲੈਵਲ ਤੋਂ ਤੁਹਾਨੂੰ ਰਿਪੋਰਟ ਸਾਰੀ ਦਿਖਾਉਂਦੇ ਹਾਂ। ਆਓ ਦੇਖਦੇ ਹਾਂ ਜੀ ਹੁਣ ਜਿਹੜੀ ਗਰਾਊਂਡ ਲੈਵਲ ਤੇ ਜਿਹੜੀ ਰਿਪੋਰਟ ਆ, ਤੁਸੀਂ ਖੁਦ ਵੇਖੋ ਅਤੇ ਵੇਖੋ ਕਿ ਕਿਵੇਂ ਜਿਹੜਾ ਜੱਟ ਖੇਤ ਮਜ਼ਦੂਰਾਂ ਦੇ ਉੱਪਰ ਜ਼ੁਲਮ ਕਰ ਰਿਹਾ ਵਾ। ਪੰਜ ਵੱਜ ਕੇ ਪੰਜ ਮਿੰਟ ਹੋ ਚੁੱਕੇ ਨੇ ਤੇ ਫਿਰ ਵੀ ਜਿਹੜਾ ਵਾ ਉਸ ਤੋਂ ਜਿਹੜਾ ਵਾ ਕੰਮ ਲਿਆ ਜਾ ਰਿਹਾ ਵਾ ਖੇਤ ਮਜ਼ਦੂਰਾਂ ਤੋਂ, ਜੋ ਕਿ ਗੈਰ ਕਾਨੂੰਨੀ ਹੈਗਾ ਵਾ। ਸੋ ਵੇਖੋ ਜੀ ਹੁਣ ਗਰਾਊਂਡ ਰਿਪੋਰਟ ਤੇ ਜਿਹੜੀ ਰਿਪੋਰਟ ਹੈਗੀ।
ਹੁਣ ਤੁਸੀਂ ਜਿਹੜੀ ਆ ਗਰਾਊਂਡ ਰਿਪੋਰਟ ਦੇਖ ਸਕਦੇ ਹੋ ਜੀ, ਕਿਵੇਂ ਖੇਤ ਮਜ਼ਦੂਰ ਜਿਹੜੇ ਆ ਖੇਤਾਂ ਵਿੱਚ ਰੁਲ ਰਹੇ ਨੇ, ਤੇ ਦੂਸਰੀ ਤਰਫ ਤੁਸੀਂ ਦੇਖ ਸਕਦੇ ਹੋ ਜੀ ਗਰਾਊਂਡ ਲੈਵਲ ਤੋਂ ਕਿ ਕਿਵੇਂ ਜਿਹੜਾ ਆ ਜੱਟ ਆਰਾਮ ਨਾਲ ਬੈਠ ਕੇ ਆਪਣੇ ਖੇਤਾਂ ਵਿੱਚ ਪੱਠੇ ਵੱਢ ਰਿਹਾ ਵਾ ਤੇ ਦੂਸਰੀ ਤਰਫ ਸਾਡੇ ਜਿਹੜੇ ਖੇਤ ਮਜ਼ਦੂਰ ਰੁਲ ਰਹੇ ਨੇ। ਸੋ ਮੈਂ ਰਵਿਸ਼ ਕੁਮਾਰ, ਕੈਮਰਾਮੈਨ ਆਪਣੇ ਹੱਥ ਦੇ ਨਾਲ।